ਹਾਂਜੀ ਸਾਹਿਬ ਜੀ, ਇੱਕ ਮਿੰਟ ਗੱਲ ਕਰੋ। ਕਰੋ।
ਹਲੋ।
Captain Amarjit Singh, son of Kherchand, ਪਿੰਡ ਬਾਂਠਾਂ ਵਾਲਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਰ, ਨੁਕਸਾਨ ਮੇਰਾ 11 ਤੋਲੇ ਸੋਨਾ ਚਲ ਗਿਆ ਸਰ, 35, 50, 40 ਹਜ਼ਾਰ ਦੇ ਵਿੱਚ ਮੇਰਾ ਕੈਸ਼ ਹੈ ਔਰ 14 ਤੋਲੇ ਮੇਰੀ ਜਿਹੜੀ ਚਾਂਦੀ ਚਲ ਗਈ ਹੈ, ਜਿਹਦੇ ਚ ਇਨਕਲੂਡਿੰਗ ਥਾ ਲੜਕੇ ਦੀ 7 ਤੋਲੇ ਦੀ ਚੈਨ ਸੀ ਚਾਂਦੀ ਦੀ।
ਕਿਹੜਾ ਪਿੰਡ ਹੈ?
ਪਿੰਡ ਬਾਂਠਾਂ ਵਾਲਾ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਅਸੀਂ ਕਰਨਾ ਵੀ ਜਿਹੜੇ ਚੋਰ ਨੇ ਜਲਦ ਤੋਂ ਜਲਦ ਪਕੜੇ ਜਾਣ ਔਰ ਉਹਨਾਂ ਕੋਲੋਂ ਰਿਕਵਰ ਕੀਤਾ ਜਾਏ ਜਿੰਨਾ ਵੀ ਮੇਰਾ ਸਮਾਨ ਹੈ। ਮੇਰੀ 30 ਸਾਲ ਦੀ ਜਿਹੜੀ ਕਮਾਈ ਹੈ, ਉਹ ਮੇਰੀ ਡੈੱਡ ਹੋ ਗਈ ਹੈ ਜੀ।
ਪੁਲਿਸ ਆਈ ਹੈ ਜੀ?
ਪੁਲਿਸ ਆਈ ਹੈ ਜੀ। ਪੁਲਿਸ ਨੇ ਇਹੀ ਦੇਖਾ, ਬੋਲਾ FIR ਦਰਜ ਕਰਾਓ ਪਹਿਲਾਂ। ਹੁਣ FIR ਦਰਜ ਕਰਵਾਉਂਦੇ ਆ ਤੇ ਮੇਰੀ ਤੇ ਇਹੀ ਰਿਕੁਐਸਟ ਹੈ ਕਿ ਜਿਹੜਾ ਮੇਰਾ ਜੋ ਵੀ ਨੁਕਸਾਨ ਹੋਇਆ, ਉਹ ਮੈਨੂੰ ਮਿਲਣਾ ਚਾਹੀਏ ਔਰ ਜਿੰਨੇ ਵੀ ਜੋ ਚੋਰ ਹੈ, ਜੋ ਗਰੋਹ ਬਣੇ ਦਾ ਆ, ਉਹ ਫੜਿਆ ਜਾਵੇ, ਜੋ ਕਿ ਸਾਰਿਆਂ ਦੇ ਸਾਹਮਣੇ ਆ ਜਾਏ।
ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਜਾਪਦੀ ਹੈ?
ਸ਼ੰਕਾ ਸਰ ਅਸੀਂ ਕੀ ਕਹਿ ਸਕਦੇ ਹਾਂ, ਹੋ ਸਕਦਾ ਕੋਈ ਭੇਤੀ ਹੋਵੇ। ਅਸੀਂ ਹੁਣ ਕਿਸੇ ਨੂੰ ਬਿਨਾਂ ਦੇਖੇ ਤਾਂ ਕੁਝ ਨਹੀਂ ਕਹਿ ਸਕਦੇ, ਲੇਕਿਨ ਜੋ ਪੁਲਿਸ ਮੁਲਾਜ਼ਮ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਕੌਣ ਬੰਦਾ ਕਿੱਦਾਂ ਕਿੱਦਾਂ ਨਹੀਂ ਹੈ, ਤੇ ਸਖਤੀ ਨਾਲ ਪੇਸ਼ ਆਉਣ ਤੇ ਹਰ ਚੀਜ਼ ਦਾ ਪਤਾ ਚੱਲ ਸਕਦਾ।
ਧੰਨਵਾਦ।